ਪਿਛਲੇ ਕੁਝ ਦਿਨਾਂ ਤੋਂ ਜਿਵੇਂ ਕਿ ਸੋਸ਼ਲ ਮੀਡੀਆ 'ਤੇ ਇੱਕ ਵੀਰ, ਜੋ ਕਿ ਆਪਣਾ ਪੰਜਾਬੀ ਵੀਰ ਆ, U S A ਦੇ ਵਿੱਚ ਟਰਾਲਾ ਚਲਾਉਂਦੇ ਹੋਏ ਉਹਦੇ ਤੋਂ ਐਕਸੀਡੈਂਟ ਦੇ ਅੰਦਰ ਤਿੰਨ ਜਣਿਆਂ ਦੀ ਮੌਤ ਹੋ ਗਈ ਸੀਗੀ ਅਤੇ ਉਸ ਦੇ ਬੇਸ ਦੇ ਅੰਦਰ ਇਹ ਕਿਹਾ ਜਾ ਰਿਹਾ ਕਿ ਉਹਨੂੰ ਪੰਤਾਲੀ ਤੋਂ ਪੰਜਾਹ ਸਾਲ ਦੀ ਸਜ਼ਾ ਹੋ ਗਈ। ਇਹ ਸਭ ਅਫਵਾਹਾਂ ਨੇ। ਇਹ ਆਪਾਂ ਵੀ ਸਮਝਦਾਰ ਹਾਂ। ਆਪਣਾ ਆਪਣੇ ਦੇਸ਼ ਦਾ ਕਾਨੂੰਨ ਵੀ ਇਹ ਕਹਿੰਦਾ ਹੈ ਕਿ ਇੱਕੋ ਦਮ ਬੰਦੇ ਨੂੰ ਜਿਵੇਂ ਪਕੜ ਕੇ ਲੈ ਕੇ ਜਾਂਦੇ ਨੇ, ਸਜ਼ਾ ਨਹੀਂ ਹੋ ਸਕਦੀ। ਬੰਦੇ ਨੂੰ ਤਰੀਕਾਂ ਪੈਂਦੀਆਂ ਨੇ, ਆਪਦਾ ਵਕੀਲ ਹਾਇਰ ਕਰਨ ਦਾ ਟਾਈਮ ਮਿਲਦਾ, ਜੱਜ ਦੇ ਸਾਹਮਣੇ ਪੇਸ਼ ਹੁੰਦਾ, ਪੁਲਿਸ ਰਿਮਾਂਡ 'ਤੇ ਲੈਂਦੀ ਆ, ਫਿਰ ਕਿਤੇ ਜਾ ਕੇ ਸਭ ਨਤੀਜਿਆਂ ਤੋਂ ਪਹੁੰਚਣ ਤੋਂ ਬਾਅਦ, ਦੋਨਾਂ ਪਕਸ਼ਾਂ ਦਾ ਸੁਣਨ ਤੋਂ ਬਾਅਦ ਕਿਤੇ ਜਾ ਕੇ ਸਜ਼ਾ ਮਿਲਦੀ ਆ। ਅਤੇ ਲੋਕ ਇਹ ਸੋਸ਼ਲ ਮੀਡੀਆ 'ਤੇ ਅਫਵਾਹਾਂ ਫੈਲਾ ਰਹੇ ਨੇ ਕਿ ਇਸ ਵੀਰ ਨੂੰ ਪੰਤਾਲੀ ਤੋਂ ਪੰਜਾਹ ਸਾਲ ਦੀ ਸਜ਼ਾ ਹੋ ਗਈ। ਇਹ ਐਵੇਂ ਦਾ ਕੁਛ ਨਹੀਂ ਹੈਗਾ, ਐਵੇਂ ਦੇ ਅਫਵਾਹਾਂ 'ਤੇ ਤੁਸੀਂ ਬਚੋ। ਇਹ ਵੀ ਇੱਕ ਉੱਧਰ ਦੇ ਵਕੀਲ ਦੀ ਤਰਫੋਂ ਇਹ ਬਿਆਨ ਆਇਆ ਸੀਗਾ ਕਿ ਹਜੇ ਕੋਈ ਸਜ਼ਾ ਨਹੀਂ ਹੋਈ ਹੈਗੀ, ਇਹ ਸਿਰਫ ਓਨਲੀ ਅਫਵਾਹਾਂ ਹੀ ਫੈਲਾਈਆਂ ਜਾ ਰਹੀਆਂ ਨੇ ਸੋਸ਼ਲ ਮੀਡੀਆ ਦੇ ਅੰਦਰ। ਨਾਲੇ ਇਹ ਵੀ ਹੋ ਸਕਦਾ ਕਿ ਜੋ ਇਸ ਵੀਰ ਤੋਂ ਐਕਸੀਡੈਂਟ ਹੋਇਆ, ਯੂ ਟਰਨ ਲੈਂਦੇ ਹੋਏ ਜਾਂ ਹਾਦਸਾ ਹੋਇਆ, ਕੁਛ ਵੀ ਹੋਇਆ, ਇਹ ਵੀਰ ਜਦੋਂ ਟਰੱਕ ਤੋਂ ਯੂ ਟਰਨ ਲੈ ਰਿਹਾ ਸੀਗਾ ਅਤੇ ਉਸ ਟਾਈਮ 'ਤੇ ਜਿਹੜੇ ਲੋਕ ਮਰੇ ਨੇ, ਉਹ ਲੋਕਾਂ ਦੀ ਜਿਹੜੀ ਪੋਸਟਮਾਰਟਮ ਰਿਪੋਰਟ ਆ, ਉਹ ਹਜੇ ਤੱਕ ਜਨਤਕ ਨਹੀਂ ਕੀਤੀ ਗਈ। ਹੋ ਸਕਦਾ ਕਿ ਉਹਨਾਂ ਦੀ ਰਿਪੋਰਟ ਦੇ ਅੰਦਰ ਕੁਛ ਐਵੇਂ ਦੀ ਚੀਜ਼ ਆਵੇ ਕਿ ਹੋ ਸਕਦਾ ਉਹ ਲੋਕਾਂ ਨੇ ਨਸ਼ਾ ਕੀਤਾ ਹੋਵੇ, ਗਲਤੀ ਉਹਨਾਂ ਲੋਕਾਂ ਦੀ ਹੋਵੇ। ਇਹ ਵੀਰ ਦੀ ਸਜ਼ਾ ਮਾਫ ਵੀ ਹੋ ਸਕਦੀ ਆ। ਇਹ ਵੀਰ ਨੂੰ ਹੋ ਸਕਦਾ ਕਿ ਇਹ ਵੀਰ ਬਚ ਸਕਦਾ ਹੈ। ਆਪਾਂ ਸਾਰੇ ਮਿਲ ਕੇ ਇਹੀ ਅਰਦਾਸ ਕਰਾਂਗੇ ਕਿ ਇਹ ਵੀਰ ਨੂੰ ਜਿੰਨਾ ਹੋ ਸਕੇ ਬਚਾਇਆ ਜਾਵੇ। ਅੱਗੇ ਤੁਸੀਂ ਖੁਦ ਸਮਝਦਾਰ ਹੋ ਕਿ ਇੰਨੀ ਛੇਤੀ ਸਜ਼ਾਵਾਂ ਨਹੀਂ ਦਿੱਤੀਆਂ ਜਾਂਦੀਆਂ ਹੁੰਦੀਆਂ। ਧੰਨਵਾਦ ਜੀ।